ਇਸ ਵੇਲੇ ਦੀ ਬੇਹੱਦ ਵੱਡੀ ਖਬਰ ਪਾਕਿਸਤਾਨ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨੀ ਮੀਡੀਆ ਨੇ ਦਾਅਵਾ ਕੀਤਾ ਹੈ ਲਾਹੌਰ ਦੇ ਵਿੱਚ 3 ਧਮਾਕੇ ਸੁਣਾਈ ਦਿੱਤੇ ਨੇ। ਜੀ ਹਾਂ, ਲਗਾਤਾਰ ਜੋ ਭਾਰਤ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਸੰਦੂਰ ਆਪਰੇਸ਼ਨ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਔਰ ਅੱਜ ਦਾਅਵਾ ਪਾਕਿਸਤਾਨੀ ਮੀਡੀਆ ਦੇ ਵੱਲੋਂ ਕੀਤਾ ਗਿਆ ਹੈ ਕਿ ਲਾਹੌਰ ਦੇ ਵਿੱਚ 3 ਧਮਾਕੇ ਸੁਣਾਈ ਦਿੱਤੇ ਨੇ, ਜਿਸ ਤੋਂ ਬਾਅਦ ਲਾਹੌਰ ਦਾ Airport ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਗੁਜਰਾਂਵਾਲਾ ਦੇ ਵਿੱਚ ਵੀ ਡਰੋਨ ਉੱਡਦੇ ਹੋਏ ਨਜ਼ਰ ਆਏ ਸੀ, ਉੱਥੇ ਵੀ ਡਰੋਨ ਹਮਲੇ ਕਰਨ ਦਾ ਦਾਅਵਾ ਪਾਕਿਸਤਾਨੀ ਮੀਡੀਆ ਦੇ ਵੱਲੋਂ ਕੀਤਾ ਗਿਆ ਸੀ ਔਰ ਹੁਣ ਲਾਹੌਰ ਦੇ ਵਿੱਚ 3 ਧਮਾਕੇ ਹੋਏ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਲਾਹੌਰ ਦੇ ਵਾਲਟਨ ਰੋਡ ਦੇ ਉੱਤੇ ਵੱਡਾ ਧਮਾਕਾ ਹੋਇਆ ਹੈ, ਜਿਸ ਤੋਂ ਬਾਅਦ ਲਾਹੌਰ Airport ਨੂੰ ਬੰਦ ਕਰ ਦਿੱਤਾ ਗਿਆ ਹੈ। ਸਾਰੀਆਂ ਫਲਾਈਟ ਉੱਥੋਂ ਕੈਂਸਲ ਕਰ ਦਿੱਤੀਆਂ ਗਈਆਂ ਨੇ ਔਰ ਅਗਲੇ ਹੁਕਮਾਂ ਤੱਕ ਇਹ Airport ਬੰਦ ਰੱਖਿਆ ਜਾਵੇਗਾ। ਤਾਂ ਦੱਸ ਦਈਏ ਕਿ ਲਾਹੌਰ ਦੇ ਵਿੱਚ 3 ਧਮਾਕੇ ਸੁਣਾਈ ਦਿੱਤੇ ਨੇ। ਪਾਕਿਸਤਾਨੀ ਮੀਡੀਆ ਦਾ ਇਹ ਦਾਅਵਾ ਹੈ ਕਿ ਲਾਹੌਰ ਦੇ ਵਿੱਚ 3 ਧਮਾਕੇ ਹੋਏ ਨੇ ਔਰ ਜਿਸ ਕਰਕੇ ਉੱਥੇ ਦਹਿਸ਼ਤ ਫੈਲ ਚੁੱਕੀ ਹੈ ਔਰ ਜੋ ਲੋਕ ਨੇ ਉਹ ਘਰਾਂ ਤੋਂ ਬਾਹਰ ਨਿਕਲ ਆਏ ਨੇ, ਰਸਤੇ ਤੇ ਸੜਕਾਂ ਤੇ ਬਾਹਰ ਨਿਕਲ ਆਏ ਨੇ ਔਰ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਜ਼ਰ ਆ ਰਿਹਾ ਹੈ। ਧਮਾਕਿਆਂ ਤੋਂ ਬਾਅਦ ਸੁਰੱਖਿਆ ਕਰਮੀਆਂ ਨੇ ਇਲਾਕੇ ਦੀ ਘੇਰਾਬੰਦੀ ਕਰ ਦਿੱਤੀ ਹੈ ਔਰ ਉੱਥੋਂ ਧੂਏ ਦਾ ਗੁਬਾਰ ਉੱਡਦਾ ਹੋਇਆ ਵੀ ਸਾਫ਼ ਨਜ਼ਰ ਆ ਰਿਹਾ ਹੈ। ਲਾਹੌਰ ਦੇ ਵਿੱਚ 3 ਧਮਾਕੇ ਹੋਣ ਦਾ ਦਾਅਵਾ ਪਾਕਿਸਤਾਨੀ ਮੀਡੀਆ ਦੇ ਵੱਲੋਂ ਕੀਤਾ ਜਾ ਰਿਹਾ ਹੈ। ਲਗਾਤਾਰ ਜੋ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ, ਪਹਿਲਗਾਮ ਹਮਲੇ ਦੇ ਜਵਾਬ ਦੇ ਵਿੱਚ ਜੋ ਆਪਰੇਸ਼ਨ ਸਿੰਦੂਰ ਭਾਰਤ ਦੇ ਵੱਲੋਂ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਹੈ ਔਰ ਅੱਜ ਦੱਸਿਆ ਜਾ ਰਿਹਾ ਕਿ ਲਾਹੌਰ ਦੇ ਵਿੱਚ 3 ਧਮਾਕੇ ਹੋਏ ਨੇ ਔਰ ਲਾਹੌਰ Airport ਦੇ ਨੇੜੇ ਧਮਾਕੇ ਹੋਏ ਨੇ, ਜਿਸ ਤੋਂ ਬਾਅਦ ਲੋਕ ਦਹਿਸ਼ਤ ਦੇ ਵਿੱਚ ਆ ਜਾਂਦੇ ਨੇ, ਸੜਕਾਂ ਦੇ ਬਾਹਰ ਨਿਕਲ ਆਉਂਦੇ ਨੇ ਔਰ ਧੂਏ ਦਾ ਗੁਬਾਰ ਉੱਥੋਂ ਉੱਡਦਾ ਹੋਇਆ ਵੀ ਨਜ਼ਰ ਆਉਂਦਾ ਨੇ, ਜਿਸ ਤੋਂ ਬਾਅਦ ਲਾਹੌਰ Airport ਨੂੰ ਬੰਦ ਕਰ ਦਿੱਤਾ ਗਿਆ ਹੈ ਔਰ ਆਸ-ਪਾਸ ਦੇ ਜੋ ਇਲਾਕੇ ਨੇ ਉਹਨਾਂ ਦੀ ਘੇਰਾਬੰਦੀ ਫੌਜ ਦੇ ਵੱਲੋਂ ਕਰ ਦਿੱਤੀ ਗਈ ਹੈ। ਪੂਰੇ ਇਲਾਕੇ ਨੂੰ ਆਪਣੇ ਕਾਬੂ ਹੇਠ ਲੈ ਲਿਆ ਗਿਆ ਹੈ ਔਰ ਕਈ ਇਲਾਕੇ ਖਾਲੀ ਵੀ ਕਰਵਾ ਦਿੱਤੇ ਗਏ ਨੇ। ਫਿਲਹਾਲ ਇਹ ਲਾਹੌਰ ਦੇ ਜੋ ਪਾਕਿਸਤਾਨੀ ਜੋ ਮੀਡੀਆ ਹੈ ਉਸ ਦਾ ਦਾਅਵਾ ਹੈ ਕਿ ਲਾਹੌਰ ਦੇ ਵਿੱਚ 3 ਧਮਾਕੇ ਕੀਤੇ ਗਏ ਨੇ। ਦੂਸਰੇ ਪਾਸੇ ਜੋ ਪਾਕਿਸਤਾਨੀ ਅਧਿਕਾਰੀ ਕਹਿ ਰਹੇ ਨੇ ਕਿ ਇੱਕ ਰਾਤ ਪਹਿਲਾਂ, ਯਾਨੀ ਕਿ ਕੱਲ 7 ਮਈ ਦੀ ਰਾਤ ਦੋਹਾਂ ਪਾਸਿਆਂ ਤੋਂ ਇਹ ਸਟ੍ਰਾਈਕ ਹੋਈ ਹੈ, ਜਿਸ ਦੇ ਵਿੱਚ 125 ਫਾਈਟਰ ਜੈਟ ਸ਼ਾਮਲ ਸੀ। ਤਾਂ ਇਹ ਵੱਡਾ ਦਾਅਵਾ ਪਾਕਿਸਤਾਨੀ ਮੀਡੀਆ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਦੋਹਾਂ ਪਾਸਿਆਂ ਤੋਂ ਇਹ ਸਟ੍ਰਾਈਕ ਹੋਈ ਹੈ, 125 ਜੋ ਫਾਈਟਰ ਜੈਟ ਨੇ ਉਹ ਇਸ ਏਅਰ ਸਟ੍ਰਾਈਕ ਦੇ ਵਿੱਚ ਸ਼ਾਮਲ ਸੀ ਔਰ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਸਟ੍ਰਾਈਕ ਪਾਕਿਸਤਾਨੀ ਮੀਡੀਆ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕੀਤੀ ਗਈ ਹੈ। ਤਾਂ ਭਾਰਤ ਨੇ ਅੱਜ ਫਿਰ ਤੋਂ ਪਾਕਿਸਤਾਨ ਦੇ ਵਿੱਚ ਡਰੋਨ ਅਟੈਕ ਕੀਤਾ ਹੈ। ਪਾਕਿਸਤਾਨੀ ਮੀਡੀਆ ਦਾ ਇਹ ਦਾਅਵਾ ਹੈ ਡਰੋਨ ਪਾਕਿਸਤਾਨ ਦੇ ਵਿੱਚ ਪੰਜਾਬ ਸੂਬੇ ਦੇ ਗੁਜਰਾਂਵਾਲਾ ਦੇ ਡਿੰਗਾ ਇਲਾਕੇ ਦੇ ਖੇਤਾਂ ਦੇ ਵਿੱਚ ਡਿੱਗਣ ਦੀ ਖਬਰ ਵੀ ਆ ਰਹੀ ਹੈ ਔਰ ਜਿਸ ਦਾ ਮਲਬਾ ਵੀ ਨਜ਼ਰ ਆ ਰਿਹਾ ਔਰ ਇਹ ਵੀ ਕਿਹਾ ਜਾ ਰਿਹਾ ਕਿ ਮਲਬਾ ਉੱਥੇ ਇਕੱਠਾ ਕੀਤਾ ਜਾ ਰਿਹਾ। ਫਿਲਹਾਲ ਇਹ ਸਾਰੀਆਂ ਖਬਰਾਂ ਪਾਕਿਸਤਾਨੀ ਮੀਡੀਆ ਦੇ ਹਵਾਲੇ ਦੇ ਨਾਲ ਆ ਰਹੀਆਂ ਨੇ। ਭਾਰਤੀ ਮੀਡੀਆ ਦੇ ਵੱਲੋਂ ਇਸ ਬਾਰੇ ਕੋਈ ਭਾਰਤ ਅਧਿਕਾਰੀਆਂ ਦੇ ਵੱਲੋਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਫਿਲਹਾਲ ਲਾਹੌਰ ਦੇ ਵਾਲਟਨ ਰੋਡ ਦੇ ਨੇੜੇ ਕਈ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ, ਜਿਸ ਤੋਂ ਬਾਅਦ ਲੋਕ ਡਰ ਕੇ ਘਰਾਂ ਤੋਂ ਬਾਹਰ ਨਿਕਲ ਆਏ ਨੇ। ਜੋ ਚਸ਼ਮਦੀਦ ਨੇ, ਉਹਨਾਂ ਦਾ ਕਹਿਣਾ ਹੈ ਕਿ ਘੱਟ ਤੋਂ ਘੱਟ 2 ਤੋਂ 3 ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ ਔਰ ਪਾਕਿਸਤਾਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਕ ਦਿਨ ਪਹਿਲਾਂ ਹੀ, ਯਾਨੀ ਕਿ ਕੱਲ ਰਾਤ 125 ਫਾਈਟਰ ਜੈਟਸ ਦੀ ਲੜਾਈ ਵੀ ਹੋਈ ਹੈ। 125 ਫਾਈਟਰ ਜੈਟਸ ਦੀ ਜੰਗ ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਹੋਈ ਹੈ। 7 ਮਈ ਦੀ ਰਾਤ ਭਾਰਤ ਅਤੇ ਪਾਕਿਸਤਾਨ ਦੇ ਫਾਈਟਰ ਜੈਟ ਆਮੋ ਸਾਹਮਣੇ ਹੋਏ ਨੇ ਔਰ ਇਹ ਲੜਾਈ ਹਾਲੀਆ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਉਹਨਾਂ ਦੇ ਵੱਲੋਂ ਦੱਸੀ ਜਾ ਰਹੀ ਹੈ। ਇਸ ਦੌਰਾਨ 125 ਫਾਈਟਰ ਜੈਟ ਦੇ ਵਿੱਚ ਕਈ ਘੰਟਿਆਂ ਤੱਕ ਜੰਗ ਹੋਈ ਔਰ ਇਸ ਦੌਰਾਨ ਦੋਹਾਂ ਦੇਸ਼ਾਂ ਦੇ ਕਿਸੇ ਦਾ ਵੀ ਫਾਈਟਰ ਜੈਟ ਆਪਣੀ ਸੀਮਾ ਤੋਂ ਬਾਹਰ ਨਹੀਂ ਆਇਆ। ਫਿਲਹਾਲ ਇਹ ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਔਰ ਇੱਥੋਂ ਤੱਕ ਇਹ ਵੀ ਖਬਰਾਂ ਆਈਆਂ ਕਿ ਅੰਮ੍ਰਿਤਸਰ ਦੇ ਵਿੱਚ ਵੀ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ ਔਰ ਅੰਮ੍ਰਿਤਸਰ ਦੇ ਵਿੱਚ ਵੀ ਜੋ ਫਾਈਟਰ ਜੈਟ ਦੇ ਕੁਝ ਟੁਕੜੇ ਮਿਲੇ ਸੀ। ਉਸ ਤੋਂ ਬਾਅਦ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਕਿ ਫਾਈਟਰ ਜੈਟ ਦੀ ਦੋਹਾਂ ਜੋ ਦੇਸ਼ ਨੇ ਉਹਨਾਂ ਦੇ ਵਿੱਚ ਇਹ ਜੰਗ ਹੋਈ ਹੋਵੇ। 125 ਤੋਂ ਵੱਧ ਫਾਈਟਰ ਜੈਟ ਦੱਸੇ ਜਾ ਰਹੇ ਨੇ ਜੋ ਕੱਲ ਰਾਤ ਇਸ ਲੜਾਈ ਦੇ ਵਿੱਚ ਸ਼ਾਮਲ ਹੋਏ ਨੇ। ਪਾਕਿਸਤਾਨੀ ਮੀਡੀਆ ਦਾ ਦਾਅਵਾ ਕੀਤਾ ਜਾ ਰਿਹਾ ਹੈ। ਫਿਲਹਾਲ ਇਹ ਵੱਡੀ ਖਬਰ ਲਾਹੌਰ ਤੋਂ ਹੈ। ਲਾਹੌਰ ਦੇ ਵਿੱਚ 3 ਧਮਾਕੇ ਸੁਣਾਈ ਦਿੱਤੇ ਨੇ। ਗੁਜਰਾਂਵਾਲਾ ਦੇ ਵਿੱਚ ਵੀ ਡਰੋਨ ਡਿੱਗਣ ਦਾ ਜੋ ਦਾਅਵਾ ਕੀਤਾ ਜਾ ਰਿਹਾ ਹੈ। ਲਾਹੌਰ ਦੇ ਵਿੱਚ ਇੱਕ ਤੋਂ ਬਾਅਦ ਇੱਕ 3 ਧਮਾਕੇ ਸੁਣਾਈ ਦਿੱਤੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਹੈ। ਲਾਹੌਰ Airport ਨੂੰ ਬੰਦ ਕਰ ਦਿੱਤਾ ਗਿਆ, ਏਅਰ ਸਪੇਸ ਨੂੰ ਵੀ ਬੰਦ ਕਰ ਦਿੱਤਾ ਗਿਆ। ਕੋਈ ਵੀ ਜਹਾਜ਼ ਉਹਨਾਂ ਦੇ ਏਅਰ ਸਪੇਸ ਤੋਂ ਨਹੀਂ ਉੱਡ ਸਕਦਾ ਔਰ ਲਾਹੌਰ ਦਾ ਜੋ Airport ਹੈ ਤਾਂ ਉਸ ਨੂੰ ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਔਰ ਅਗਲੇ ਕੁਝ ਦਿਨਾਂ ਤੱਕ Airport ਇਸੇ ਤਰੀਕੇ ਦੇ ਨਾਲ ਬੰਦ ਰਹੇਗਾ ਜਦੋਂ ਤੱਕ ਅਗਲੇ ਹੁਕਮ ਜਾਰੀ ਨਹੀਂ ਕੀਤੇ ਜਾਂਦੇ। ਉਧਰ ਪੰਜਾਬ ਦੇ ਵਿੱਚ ਵੀ ਇਹਤਿਆਤ ਵਰਤਿਆ ਜਾ ਰਿਹਾ। ਅੰਮ੍ਰਿਤਸਰ Airport ਨੂੰ ਬੰਦ ਕੀਤਾ ਗਿਆ ਹੈ ਔਰ ਅਗਲੇ ਹੁਕਮਾਂ ਤੱਕ ਅੰਮ੍ਰਿਤਸਰ Airport ਵੀ ਬੰਦ ਰਹੇਗਾ। ਤਾਂ ਦੋਹਾਂ ਦੇਸ਼ਾਂ ਦੇ ਵਿੱਚ ਜੋ ਇਸ ਸਮੇਂ ਹਾਲਾਤ, ਜੰਗ ਦੇ ਹਾਲਾਤ ਬਣੇ ਹੋਏ ਨੇ, ਪਾਕਿਸਤਾਨ ਦੇ ਵੱਲੋਂ ਜੋ ਕਾਰਵਾਈ ਪਹਿਲਗਾਮ ਦੇ ਵਿੱਚ ਕੀਤੀ ਗਈ ਸੀ, ਅੱਤਵਾਦੀਆਂ ਦੇ ਵੱਲੋਂ 26 ਟੂਰਿਸਟ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਔਰ ਉਸ ਤੋਂ ਬਾਅਦ ਭਾਰਤ ਦੀ ਇਹ ਜਵਾਬੀ ਕਾਰਵਾਈ ਜਿਸ ਦੇ ਵਿੱਚ ਆਪਰੇਸ਼ਨ ਸਿੰਦੂਰ ਚਲਾਇਆ ਜਾਂਦਾ ਹੈ ਔਰ ਪਾਕਿਸਤਾਨ ਦੀ ਸਰਹੱਦ ਦੇ ਵਿੱਚ ਦਾਖਲ ਹੋ ਕੇ, ਪੀਓਕੇ ਦੇ ਵਿੱਚ ਦਾਖਲ ਹੋ ਕੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ 9 ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਜਿਸ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਲਗਾਤਾਰ ਤਣਾਅ ਦਾ ਮਾਹੌਲ ਹੈ ਔਰ ਦੋਹਾਂ ਦੇਸ਼ਾਂ ਦੇ ਵਿੱਚ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਕਿਤੇ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਕਿਤੇ ਫਾਈਟਰ ਜੈਟ ਦੇ ਟੁਕੜੇ ਮਿਲਦੇ ਨੇ ਔਰ ਇਸੇ ਤਰੀਕੇ ਦੀਆਂ ਇਹ ਘਟਨਾਵਾਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ।